ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਤੁਸੀਂ ਆਪਣੇ ਲਈ ਸੂਟ ਲੈਣੇ ਆ। ਅੱਜ ਤੁਹਾਨੂੰ ਅਸੀਂ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਦੇਵਾਂਗੇ। ਪਹਿਲਾਂ ਹੀ ਤੁਹਾਨੂੰ ਦੱਸ ਦਿੰਨਾ, ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਸੱਤ ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਚਲੋ ਜੀ, ਆ ਚੈੱਕ ਕਰ ਲਓ, ਪਹਿਲਾਂ ਹੀ ਵੱਡਾ ਧਮਾਕਾ ਕਰਤਾ। ਜਿਹੜੇ ਬਾਜ਼ਾਰਾਂ ਦੇ ਵਿੱਚ ਸੱਤ ਸੱਤ ਸੌ ਦੇ, ਅੱਠ ਅੱਠ ਸੌ ਦੇ ਸੂਟ ਆ, ਇੱਥੇ ਸਾਢੇ ਤਿੰਨ ਸੌ ਵਿੱਚ ਮਿਲਣਾ।
ਦੁਪੱਟਾ ਵੇਖੋ ਸਾਰਾ ਸਾਰਾ ਕਢਾਈ ਵਾਲਾ ਦੁਪੱਟਾ, ਨਾਲ ਸੀਕੁਐਂਸੀ ਦਾ ਕੰਮ ਹੋਇਆ ਵਾ ਸਾਰਾ। ਇਹ ਵੀ ਸੂਟ ਬਾਜ਼ਾਰ ਵਿੱਚ ਤੁਹਾਨੂੰ ਪੰਦਰਾਂ ਸੌ ਰੁਪਏ, ਸਾਡੇ ਕੋਲ ਮਿਲਣਾ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ।
ਦੇਖੋ, ਦਾਜ ਵੇਲੇ ਦਾ ਕੱਪੜਾ ਲੈਣਾ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ, ਇਹ ਸੱਤ ਦਿਨ ਦੇ ਵਿੱਚ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਇੱਕ ਲੱਖ ਰੁਪਏ ਦਾ ਕੱਪੜਾ ਲੈਣਾ ਦਾਜ ਦਾ, ਤੁਹਾਨੂੰ ਅਸੀਂ ਤੀਹ ਪੈਂਤੀ ਹਜ਼ਾਰ 'ਚ ਦੇਣਾ।
ਇਹ ਸੂਟ ਵੀਰ ਜੀ ਦੇਖੋ, ਇਹ ਸੂਟ ਹੈਗਾ ਪੰਦਰਾਂ ਸੌ ਰੁਪਏ, ਸਾਡੇ ਕੋਲ ਮਿਲਣਾ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ।
ਸੂਟਾਂ ਦੇ ਉੱਤੇ ਆ ਦੇਖੋ ਕਿੰਨੇ ਹੈਵੀ ਵਰਕ ਕੀਤੇ ਆ, ਦੁਪੱਟੇ ਵੀ ਸੋਹਣੇ ਆ। ਬਾਜ਼ਾਰ ਦਾ ਰੇਟ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਅਠਾਰਾਂ ਸੌ ਵੀ ਆ, ਅਸੀਂ ਅੱਠ ਸੌ ਪੰਜਾਹ 'ਚ ਦੇ ਦੇਣਾ। ਹੁਣ ਬਥੇਰੀਆਂ ਤੁਸੀਂ ਲੁੱਟਾਂ ਕਰਾ ਲਈਆਂ ਬਾਜ਼ਾਰਾਂ 'ਚ ਆ ਕੇ, ਇੱਕ ਮੌਕਾ ਸਾਨੂੰ ਦੇ ਦਿਓ। ਇੱਕ ਵਾਰੀ ਤੁਸੀਂ ਆ ਜਾਓ ਬੁੱਟਰ ਰੋਡ Qadian Matu Shree Dastar ਦੇ ਸਟੋਰ ਤੇ, ਬਾਰ-ਬਾਰ ਤੁਸੀਂ ਆਉਣਾ। ਆਹ
ਸਾਰਾ ਨਾਲ ਥ੍ਰੈਡ ਵਰਕ ਹੋਇਆ, ਦੁਪੱਟਾ ਦੇਖੋ, ਬ੍ਰਾਈਡਲ ਸੂਟ ਬਣਿਆ, ਪੱਲੂ ਦੇਖੋ ਕਿੰਨਾ ਹੈਵੀ ਬਣਿਆ ਹੋਇਆ। ਇਹ ਸਾਰੇ ਸੂਟ ਜਿੰਨੇ ਵੀ ਤੁਸੀਂ ਸੂਟ ਦੇਖਦੇ ਪਏ, ਸਾਰੇ ਹੀ ਨਵਰਾਤਰਿਆਂ ਵਿੱਚ ਤੁਹਾਨੂੰ ਦੋ ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਸੇਲ ਲੱਗੀ ਹੋਈ ਹੈ, ਤੁਹਾਨੂੰ ਲੈਸ ਵਿੱਚ ਵੀ ਮਿਲਣਗੇ।
ਪੂਰਾ ਗੋਲਡਨ ਵਰਕ ਕੀਤਾ ਆ, ਘੇਰੇ ਵੀ ਹੈਵੀ, ਫਰੰਟ ਦੇਖੋ, ਗਲੇ ਤੇ ਦੇਖੋ, ਆਹ ਦੇਖੋ ਦੁਪੱਟੇ ਦੇ ਕਿੰਨਾ ਸੋਹਣਾ ਕੰਮ ਆ, ਹਲਕੀ ਹਲਕੀ ਇਹਦੇ ਵਿੱਚ ਵੀ ਕਢਾਈ ਕੱਢੀ ਹੋਈ ਆ। ਰੇਟ ਕਿੰਨਾ ਬਾਜ਼ਾਰ 'ਚ? ਇਹ ਪੈਂਹਠ ਸੌ ਸੱਤ ਹਜ਼ਾਰ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਤਿੰਨ ਤਿੰਨ ਹਜ਼ਾਰ 'ਚ, ਬੱਤੀ ਬੱਤੀ ਸੌ, ਪੈਂਤੀ ਪੈਂਤੀ ਸੌ ਦੇ ਵਿੱਚ ਚੀਜ਼ਾਂ ਦੇਵਾਂਗੇ। ਬਾਰਾਂ ਬਾਰਾਂ ਹਜ਼ਾਰ, ਦਸ ਦਸ ਹਜ਼ਾਰ ਰੁਪਏ 'ਚ ਲੈਂਦੇ ਹੋ, ਸਾਡੇ ਕੋਲ ਆ ਜਾਓ। ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਦੇਵਾਂਗੇ ਸਿਲਾਈ ਕਰਕੇ। ਜਿਹੜਾ ਬਾਜ਼ਾਰ 'ਚ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਮਿਲਦਾ, ਅਸੀਂ ਤੁਹਾਨੂੰ ਸਿਰਫ ਸੈਂਤੀ ਸੌ ਸੱਠ 'ਚ ਦੇਵਾਂਗੇ ਸਿਲਾਈ ਕਰਕੇ। ਡਿਮਾਂਡ ਹੁੰਦੀ ਵੀ ਰੈੱਡ ਸੂਟ ਮਿਲੇ। ਜਦੋਂ ਤੁਸੀਂ ਕਿਸੇ ਵੱਡੇ ਸ਼ੋਰੂਮ 'ਚ ਜਾਂਦੇ ਹੋ, ਰੈੱਡ ਸੂਟ ਦੀ ਗੱਲ ਕਰਦੇ ਹੋ, ਤਾਂ ਰੈੱਡ ਸੂਟ ਦਾ ਜਦੋਂ ਰੇਟ ਹੀ ਪਤਾ ਕਰਨ ਜਾਂਦੇ ਹੋ ਨਾ, ਤੇ ਬਾਜ਼ਾਰ ਵਾਲੇ ਦੁਕਾਨਾਂ ਵਾਲੇ ਕਹਿੰਦੇ ਵੀ ਦਸ ਹਜ਼ਾਰ ਰੁਪਏ ਦਾ ਸੂਟ ਆ, ਆਹ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ, ਪਰ ਸਾਡੇ ਕੋਲ ਤਾਂ ਦਸ ਹਜ਼ਾਰ ਦੇ ਅਸੀਂ ਦੋ ਦੇ ਦੇਣੇ ਆ, ਮਤਲਬ ਪੰਜ ਪੰਜ ਹਜ਼ਾਰ ਦੇ ਵਿੱਚ ਇਦਾਂ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਸੋਨੇ ਵਰਗੇ ਸੂਟ ਆ ਗਏ ਆ, ਹੀਰੇ ਵਰਗੇ ਸੂਟ ਆ ਗਏ ਆ, ਚਮ ਚਮ ਕਰਦੇ ਸੂਟ ਆ ਗਏ ਆ। ਬਸ ਵੇਟ ਕਰਦੇ ਆ, ਛੇਤੀ ਛੇਤੀ ਪਹੁੰਚੋ, ਲੱਖਾਂ ਰੁਪਈਆਂ ਦੇ ਫਾਇਦੇ ਕਰਨੇ ਆ। ਜਿਹੜੇ ਇਦਾਂ ਦੇ ਹੈਵੀ ਹੈਵੀ ਸੂਟ ਤੁਸੀਂ ਬਾਜ਼ਾਰ 'ਚ ਆ ਕੇ ਦੋ ਦੋ ਲੱਖ ਰੁਪਏ ਦੀ ਬਰੀ ਬਣਾਉਂਦੇ ਹੋ, ਅਸੀਂ ਤੁਹਾਨੂੰ ਅੱਸੀ ਹਜ਼ਾਰ ਰੁਪਏ ਦੇ ਵਿੱਚ ਦੋ ਲੱਖ ਵਾਲਾ ਕੱਪੜਾ ਦੇ ਕੇ ਭੇਜ ਦੇਣਾ ਆ।
ਚਲੋ ਜੀ, ਪੂਰੇ ਪੰਜਾਬ 'ਚ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ ਤੇ ਅੱਜ ਅਸੀਂ ਪਹਿਲੇ ਨਰਾਤੇ ਤੇ ਹੀ ਬੁੱਟਰ ਰੋਡ Qadian Matu Shree Dastar ਦੇ ਸਟੋਰ ਤੇ ਪਹੁੰਚ ਚੁੱਕੇ ਹਾਂ। ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਬਰੀ ਦਾ ਕੱਪੜਾ ਲੈਣਾ, ਤੁਸੀਂ ਆਪਣੇ ਲਈ ਸੂਟ ਲੈਣੇ ਆ, ਅੱਜ ਤੁਹਾਨੂੰ ਅਸੀਂ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਦੇਵਾਂਗੇ। ਪਹਿਲਾਂ ਹੀ ਤੁਹਾਨੂੰ ਦੱਸ ਦਿੰਨਾ, ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਸੱਤ ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਵੱਡੀ ਸੇਲ ਲਾਉਣ ਜਾ ਰਹੇ ਆ Matu Shree Dastar ਬੁੱਟਰ ਰੋਡ Qadian. ਦੇਖੋ ਜੀ, ਅੱਜ ਦੀ ਵੀਡੀਓ ਦੇ ਵਿੱਚ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਵੀ ਦਿਖਾਉਣੇ ਆ। ਸੂਟ ਤੁਹਾਨੂੰ ਉਹ ਦਿਖਾਵਾਂਗੇ ਜਿਹੜੇ ਬਾਜ਼ਾਰਾਂ ਦੇ ਵਿੱਚ ਜਾ ਕੇ ਤੁਸੀਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਲੈਂਦੇ ਹੋ, ਅਸੀਂ ਤੁਹਾਨੂੰ ਉਹੀ ਸੂਟ ਅੱਠ ਅੱਠ ਦਸ ਦਸ ਹਜ਼ਾਰ ਵਿੱਚ ਦੇ ਦਿਆਂਗੇ। ਚਾਹੇ ਤੁਸੀਂ ਫਰਕਾਬਾਦੀ ਲੈਣੇ ਆ, ਸੂਟਾਂ ਦੇ ਨਾਲ ਨਾਲ ਸ਼ਰਾਰੇ, ਗਰਾਰੇ, ਲਹਿੰਗੇ ਵੀ ਦਿਖਾਵਾਂਗੇ। ਵਿਆਹ ਸ਼ਾਦੀਆਂ ਦੇ ਹੈਵੀ ਹੈਵੀ ਸੂਟਾਂ ਦੇ ਰਿਕਾਰਡ ਤੋੜ ਦਿਆਂਗੇ। ਦੇਖੋ, ਇਦਾਂ ਦੀਆਂ ਚੀਜ਼ਾਂ ਵੀ ਦਿਖਾਵਾਂਗੇ, ਸਟਾਰਟ ਵੀ ਦਿਖਾਵਾਂਗੇ। ਵੀਡੀਓ ਐਂਡ ਤੱਕ ਦੇਖ ਲਓ ਹੈਵੀ ਦੁਪੱਟਿਆਂ ਨਾਲ। ਬਾਈ ਜੀ, ਮੈਨੂੰ ਇਹ ਦੱਸੋ, ਪਿੰਡਾਂ ਤੋਂ ਵੀ ਲੋਕਾਂ ਨੇ ਆਉਣਾ, ਸ਼ਹਿਰਾਂ ਤੋਂ ਵੀ ਆਉਣਾ, ਦਾਜਬਰੀ ਬਣਾਉਣੀ ਆ, ਲੋਕਾਂ ਦੇ ਫਾਇਦੇ ਕਰਦੇ ਹੋ। ਲੋਕਾਂ ਦਾ ਚਾਅ ਸੀ ਬਈ ਨਰਾਤੇ ਸ਼ੁਰੂ ਹੋਣ ਤੇ ਅਸੀਂ ਕਿਹੜੇ ਸਟੋਰ ਤੇ ਜਾਈਏ। ਅੱਜ ਦੱਸੋ ਫਾਇਦੇ ਕੀ ਕਰ ਰਹੇ ਹੋ?
ਵੀਰ ਜੀ, ਫਾਇਦੇ ਵੇਖੋ ਇਹ ਕਰਦੇ ਪਏ ਆ, ਆਪਾਂ ਕਰਦੇ ਪਏ ਆ ਤਿੰਨ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ Matu Shree Dastar ਬੁੱਟਰ ਰੋਡ ਦੇ ਉੱਤੇ ਸੇਲ ਲਾ ਦਿੱਤੀ ਗਈ ਹੈ। ਇਹ ਦੇਖੋ ਜੀ, ਸਾਡਾ ਸੂਟ ਹੈਗਾ ਸਾਢੇ ਸੱਤ ਸੌ ਦਾ, ਅਸੀਂ ਦੇ ਰਹੇ ਹਾਂ ਸਾਢੇ ਤਿੰਨ ਸੌ ਰੁਪਏ ਦਾ।
ਚਲੋ ਜੀ, ਆ ਚੈੱਕ ਕਰ ਲਓ, ਪਹਿਲਾਂ ਹੀ ਵੱਡਾ ਧਮਾਕਾ ਕਰਤਾ। ਜਿਹੜੇ ਬਾਜ਼ਾਰਾਂ ਦੇ ਵਿੱਚ ਸੱਤ ਸੱਤ ਸੌ ਦੇ, ਅੱਠ ਅੱਠ ਸੌ ਦੇ ਸੂਟ ਆ, ਇੱਥੇ ਸਾਢੇ ਤਿੰਨ ਸੌ ਵਿੱਚ ਮਿਲਣਾ। ਮਿਲਣਾ ਕਦੋਂ ਆ? ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ। ਜੇ ਸੂਟਾਂ ਦੀ ਡਿਜ਼ਾਈਨਿੰਗ ਦੇਖਣੀ ਆ, ਵੈਰਾਈਟੀ ਦੇਖਣੀ, ਦੇਖੋ ਕਢਾਈਆਂ ਕੱਢੇ ਸੂਟ ਆ, ਰੰਗ ਬੜੇ ਸੋਹਣੇ ਆ, ਰੇਟ ਲਿਖ ਲਿਖ ਕੇ ਲਾਏ ਆ ਕੱਲੇ ਕੱਲੇ ਤੇ। ਬਾਜ਼ਾਰ 'ਚ ਸੱਤ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਤੋਂ ਸੂਟ ਸਾਨੂੰ ਸ਼ੁਰੂ ਮਿਲ ਜਾਣਾ।
ਦੇਖੋ ਵੀਰ ਜੀ, ਜੈਪੁਰੀ ਸੂਟ ਹੈਗਾ, ਇਹ ਸੂਟ ਬਾਜ਼ਾਰੋਂ ਮਿਲਣਾ ਤੁਹਾਨੂੰ ਪੰਦਰਾਂ ਸੌ ਰੁਪਏ ਦਾ, ਇੱਥੇ ਤੁਹਾਨੂੰ ਮਿਲਣਾ ਸੱਤ ਸੌ ਰੁਪਏ ਦਾ ਇੱਕ। ਇੱਥੇ ਸਾਰੇ ਹੀ ਚੀਜ਼ਾਂ ਸੇਲ ਵਿੱਚ ਲੱਗੀਆਂ ਹੋਈਆਂ ਵਾ। ਇਹ ਦੇਖੋ ਮੁਡਾਲ ਦਾ ਸੂਟ ਹੈ, ਸਾਰਾ ਸੂਟ ਵੀਰ ਜੀ ਕਢਾਈ ਹੋਈ ਹੈ, ਸਾਰੇ ਹੈਵੀ ਵਰਕ ਹੋਇਆ ਵਾ। ਦੁਪੱਟਾ ਵੇਖੋ, ਸਾਰਾ ਸਾਰੇ ਕਢਾਈ ਵਾਲਾ ਦੁਪੱਟਾ, ਨਾਲ ਸੀਕੁਐਂਸੀ ਦਾ ਕੰਮ ਹੋਇਆ ਵਾ ਸਾਰਾ। ਇਹ ਵੀ ਸੂਟ ਬਾਜ਼ਾਰ ਵਿੱਚ ਤੁਹਾਨੂੰ ਪੰਦਰਾਂ ਸੌ ਰੁਪਏ ਦਾ, ਸਾਡੇ ਕੋਲ ਮਿਲਣਾ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ।
ਦੇਖੋ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ, ਇਹ ਸੱਤ ਦਿਨ ਦੇ ਵਿੱਚ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਇੱਕ ਲੱਖ ਰੁਪਏ ਦਾ ਕੱਪੜਾ ਲੈਣਾ ਦਾਜ ਦਾ, ਤੁਹਾਨੂੰ ਅਸੀਂ ਤੀਹ ਪੈਂਤੀ ਹਜ਼ਾਰ 'ਚ ਦੇਣਾ। ਜੇ ਸੂਟਾਂ ਦੀ ਡਿਜ਼ਾਈਨਾਂ ਦੀ ਗੱਲ ਕਰਨੀ ਆ, ਵੈਰਾਈਟੀਆਂ ਦੀ ਗੱਲ ਕਰਨੀ ਆ, ਜੇ ਸੂਟਾਂ ਦੇ ਰੇਟਾਂ ਦੀ ਗੱਲ ਕਰਨੀ ਆ, ਆਹ ਦੇਖੋ ਕਮਾਲ ਕੀਤੀ ਪਈ ਆ।
ਦੇਖੋ ਵੀਰ ਜੀ, ਇਹ ਜੋਰ ਜੱਟ ਦਾ ਸੂਟ ਹੈ, ਜੋਰ ਜੱਟ ਦਾ ਦੁਪੱਟਾ, ਇਹਦੀ ਸਲਵਾਰ ਤੇ ਵੀ ਵਰਕ ਹੋਇਆ ਹੈ, ਸਾਰਾ ਵਰਕ ਜਿਹੜਾ ਕਢਾਈ ਵਿੱਚ ਕੀਤਾ ਹੋਇਆ ਵਾ। ਇਹ ਸਾਰਾ ਹੀ ਵਰਕ ਜਿੰਨਾ ਵਾ ਸਾਰਾ ਲਖਨਊ ਤੋਂ ਬਣਿਆ ਹੋਇਆ ਵਾ। ਇਹ ਸੂਟ ਵੀਰ ਜੀ ਦੇਖੋ, ਇਹ ਸੂਟ ਹੈਗਾ ਪੰਦਰਾਂ ਸੌ ਰੁਪਏ, ਸਾਡੇ ਕੋਲ ਮਿਲਣਾ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ।
ਦੇਖੋ ਸਾਢੇ ਸੱਤ ਸੌ ਦੇ ਵਿੱਚ ਚੀਜ਼ਾਂ ਤੁਸੀਂ ਚੈੱਕ ਕਰ ਲਓ। ਆਹ ਵੀ ਦੇਖੋ ਸੂਟਾਂ ਦੇ ਉੱਤੇ ਆ ਦੇਖੋ ਕਿੰਨੇ ਹੈਵੀ ਵਰਕ ਕੀਤੇ ਆ, ਦੁਪੱਟੇ ਵੀ ਸੋਹਣੇ ਆ। ਬਾਜ਼ਾਰ ਦਾ ਰੇਟ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ ਸੌ ਵੀ ਆ, ਅਸੀਂ ਅੱਠ ਸੌ ਪੰਜਾਹ ਦੇ ਦੇਣਾ। ਜੇ ਆਪਾਂ ਚਮਕ ਦਮਕ ਦੇਖਣੀ ਆ, ਤੁਸੀਂ ਆਹ ਦੇਖੋ ਦਾਜਵੀਰ ਦਾ ਤੁਸੀਂ ਕੱਪੜਾ ਲੈਣਾ ਹੋਵੇ, ਜਿਹੜਾ ਬੰਦਾ ਕਹਿੰਦਾ ਵੀ ਅਸੀਂ ਤਾਂ ਠੀਕ ਠੀਕ ਲੈਣਾ, ਜ਼ਿਆਦਾ ਪੈਸੇ ਨਹੀਂ ਖਰਚਣੇ, ਆਹ ਦੇਖੋ ਇਹਨਾਂ ਸੂਟਾਂ ਦੇ ਵੀ ਦੋ ਹਜ਼ਾਰ ਰੁਪਏ ਦਾ ਸੂਟ ਮਿਲਣਾ, ਇੱਥੇ ਤੁਹਾਨੂੰ ਅੱਠ ਸੌ ਪੰਜਾਹ 'ਚ ਮਿਲਣਾ। ਮਿਲਣਾ ਸਿਰਫ ਸੱਤ ਦਿਨ ਆ, ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਆ ਜਾਓ, ਵੱਡੇ ਵੱਡੇ ਫਾਇਦੇ।
ਦਸ ਅਕਤੂਬਰ।
ਵਿਆਹਾਂ ਸ਼ਾਦੀਆਂ ਦਾਜਬਰੀ ਵਾਲੇ ਸੂਟਾਂ ਦੇ ਵਿੱਚ ਹੋ ਰਹੇ ਆ ਤੁਹਾਡੇ।
ਦੇਖੋ ਵੀਰ ਜੀ, ਇਹ ਚਨੌਨ ਦਾ ਸੂਟ ਹੈ, ਸਾਰਾ ਵਰਕ ਹੋਇਆ ਹੋਇਆ ਵਾ, ਸਾਰਾ ਹੈਵੀ ਵਰਕ ਹੈ, ਲਿਸ਼ਕਦਾ ਪਿਆ, ਸਾਰਾ ਗੋਲਡਨ ਵਰਕ ਹੋਇਆ ਵਾ। ਦੁਪੱਟਾ ਵੀ ਦੇਖੋ ਵੀਰ ਜੀ, ਗੋਲਡਨ ਵਰਕ ਦਾ ਦੁਪੱਟਾ ਵਾ, ਫੋਰ ਸਾਈਡ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਇਹ ਹੈ ਜੀ। ਇਹ ਸਾਰਾ ਹੀ ਮਾਈਕਰੋ ਚਨੌਨ ਹੈ ਜੀ, ਇਹ ਸਾਰਾ ਸੌਫਟ। ਇੱਕ ਚਨੌਨ ਹੁੰਦੀ ਹੈ ਹਾਰਡ, ਇਹ ਵੀਰ ਜੀ ਸੌਫਟ ਚਨੌਨ ਹੈ।
ਦੇਖੋ, ਸਾਡੇ ਕੋਲੋਂ ਰੰਗ ਕੁੜੀਆਂ ਚਿੜੀਆਂ ਵਾਲੇ ਵੀ ਮਿਲ ਜਾਣੇ ਆ, ਮਿਡਲ ਏਜ ਦੇ ਵੀ ਮਿਲ ਜਾਣੇ ਆ, ਬਜ਼ੁਰਗਾਂ ਦੇ ਮਿਲ ਜਾਣੇ ਆ। ਸਾਰੀ ਚੀਜ਼ ਇੱਕੋ ਹੀ ਛੱਤ ਹੇਠਾਂ ਦੇ ਰਹੇ ਆ। ਹੁਣ ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ, ਸਿੱਧਾ ਹੀ ਆ ਜਾਓ Matu Shree Dastar, ਬੁੱਟਰ ਰੋਡ, Qadian, ਜਿੱਥੋਂ ਹਰ ਇੱਕ ਤਰ੍ਹਾਂ ਦੀ ਚੀਜ਼।
Qadian.
ਲੋਕ ਸਾਡੇ ਕੋਲੋਂ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੱਕ ਤੋਂ ਵੀ ਆ ਰਹੇ ਆ। ਕਿਉਂ? ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਆ ਵੀ ਬਾਈ ਜੀ ਦਿਖਾਓ ਚੀਜ਼ ਕੀ ਆ।
ਵੀਰ ਜੀ, ਆਹ ਦੇਖੋ ਚਨੌਨ ਦਾ ਸੂਟ ਹੈਗਾ ਵਾ, ਨਾਲ ਦੁਪੱਟਾ ਵੀ ਚਨੌਨ ਦਾ, ਸਾਰਾ ਵੇਖੋ ਗੋਲਡਨ ਵਰਕ ਐ ਛਾਟਾਂ ਮਾਰਦਾ ਪਿਆ, ਵਿੱਚ ਸ਼ੀਸ਼ੇ ਵੀ ਲੱਗੇ ਹੋਏ ਨੇ, ਗੋਲਡਨ ਵਰਕ ਹੋਇਆ, ਥ੍ਰੈਡ ਵਰਕ ਹੋਇਆ। ਇਹ ਸਾਰਾ ਹੈਵੀ ਲੁੱਕ ਸੂਟ ਆ। ਆਹ ਸੂਟ ਬਾਜ਼ਾਰੋਂ ਤੁਹਾਨੂੰ ਬਾਈ ਸੌ ਪੰਜਾਹ ਰੁਪਏ ਦਾ ਮਿਲਣਾ, ਸਾਡੇ ਕੋਲ ਮਿਲਣਾ ਬਾਰਾਂ ਸੌ ਪਚੱਤਰ ਰੁਪਏ ਦਾ।
ਹੂੰ ਦੇਖੋ, ਜਦੋਂ ਤੁਸੀਂ ਸਾਡੇ ਕੋਲ ਆਉਣਾ, ਤੁਹਾਡੇ ਫਾਇਦੇ ਕੀ ਕੀ ਆ ਦੱਸ ਦਿੰਨੇ ਆ। ਪਹਿਲੀ ਗੱਲ ਤਾਂ ਸਾਡੇ ਕੋਲ ਸੂਟਾਂ 'ਚ ਵੈਰਾਈਟੀ ਬਹੁਤ ਆ, ਰੇਟ ਸਾਡੇ ਬਹੁਤ ਜ਼ਿਆਦਾ ਘੱਟ ਆ, ਸਾਡੀ ਸੇਲਜ਼ਮੈਨ ਟੀਮ ਬੜੀ ਚੰਗੀ ਆ, ਚਾਹ ਪਾਣੀ ਦਾ ਪੂਰਾ ਪ੍ਰਬੰਧ ਆ। ਜਦੋਂ ਤੁਸੀਂ ਇੱਥੇ ਆਉਂਗੇ ਤੁਹਾਨੂੰ ਲੱਗੂਗਾ ਵੀ ਅਸੀਂ ਆਪਣੀ ਫੈਮਿਲੀ 'ਚ ਚੱਲ ਗਏ ਆ। ਆਹ ਦੇਖੋ ਚੀਜ਼ਾਂ ਹੈ।
ਆਹ ਦੇਖੋ ਵੀਰ ਜੀ, ਗਲੇਸ ਕੋਟਨ ਦਾ ਬੇਸ ਹੈ, ਸਾਰਾ ਬੇਸ ਜਿਹੜਾ ਵਾ ਸਾਰਾ ਹੈਂਡ ਵਰਕ ਹੋਇਆ ਵਾ, ਇਹਦੇ ਉੱਤੇ ਥ੍ਰੈਡ ਵਰਕ ਦਾ ਸਾਰਾ ਸੀਕੁਐਂਸੀ ਦਾ ਵਰਕ ਆ, ਨਲਕੀ ਦਾ ਵੀ ਵਰਕ ਆ। ਜਿਹੜਾ ਜਿਹੜੀਆਂ ਭੈਣਾਂ ਜ਼ਿਆਦਾ ਬੁਟੀਕ ਵਰਕ ਪਸੰਦ ਕਰਦੀਆਂ, ਸਾਰਾ ਸੂਟ ਹੀ ਬੁਟੀਕ ਵਰਕ ਵਿੱਚ ਬਣਿਆ ਹੋਇਆ ਹੈ।
ਹੁਣ ਬਥੇਰੀਆਂ ਤੁਸੀਂ ਲੁੱਟਾਂ ਕਰਾ ਲਈਆਂ ਬਾਜ਼ਾਰਾਂ 'ਚ ਆ ਕੇ, ਇੱਕ ਮੌਕਾ ਸਾਨੂੰ ਦੇ ਦਿਓ। ਇੱਕ ਵਾਰੀ ਤੁਸੀਂ ਆ ਜਾਓ ਬੁੱਟਰ ਰੋਡ Qadian Matu Shree Dastar ਦੇ ਸਟੋਰ ਤੇ, ਬਾਰ-ਬਾਰ ਤੁਸੀਂ ਆਉਣਾ। ਆਹ ਦੇਖੋ ਫੋਟੋ ਵਾਲਾ ਪੀਸ ਆ।
ਕਈ ਭੈਣਾਂ ਕਹਿੰਦੀਆਂ, ਕਈ ਵੀਰ ਜੀ ਕਈ ਭੈਣਾਂ ਕਹਿੰਦੀਆਂ ਮੈਨੂੰ ਸਲਵਾਰ ਤੇ ਵਰਕ ਚਾਹੀਦਾ, ਮੈਨੂੰ ਗਲੇ ਤੇ ਚਾਹੀਦਾ, ਸਿੰਪਲ ਸੋਬਰ ਸੂਟ ਚਾਹੀਦਾ। ਇਹ ਦੇਖੋ ਕਿੰਨਾ ਪਿਆਰਾ ਸਾਰਾ ਸਲਵਾਰ ਤੇ ਵਰਕ ਬਣਿਆ ਹੋਇਆ ਵਾ, ਗਲੇ ਤੇ ਸਿੰਪਲ ਸੋਬਰ।
ਹੂੰ
ਜਿੰਨੀਆਂ ਰਿਚ ਲੁੱਕ ਆਈਟਮਾਂ ਹੈਗੀਆਂ ਸਾਰੀਆਂ ਸਾਡੇ ਕੋਲ ਪ੍ਰੋਪਰ ਮਿਲਣਗੀਆਂ ਤੁਹਾਨੂੰ। ਦੇਖੋ ਆਹ ਦੇਖੋ ਵੀਰ ਜੀ, ਲਾਈਟ ਸ਼ੇਡ ਕਿਸੇ ਸਿਆਣੇ ਵਾਸਤੇ ਲੈਣਾ ਕਿ ਬਜ਼ੁਰਗਾਂ ਨੇ ਲੈਣਾ ਵਾ, ਲਾਈਟ ਸ਼ੇਡ ਦਾ ਲੈਣਾ ਵਿਆਹ ਸ਼ਾਦੀ ਤੇ ਪਾਉਣ ਵਾਸਤੇ। ਉਹ ਕਹਿੰਦੇ ਨੇ ਕਿ ਸਾਨੂੰ ਸਿਰਫ ਤਿੱਲਾ ਵਰਕ ਚਾਹੀਦਾ, ਘੇਰੇ ਤੇ ਛੋਟਾ ਛੋਟਾ ਵਰਕ ਚਾਹੀਦਾ, ਹੈਂਡ ਵਰਕ ਹੋਏ। ਆਹ ਸਾਰਾ ਵਰਕ ਹੈਂਡ ਵਰਕ ਹੋਇਆ। ਦੁਪੱਟਾ ਦੇਖੋ, ਫੋਰ ਸਾਈਡ ਬਜ਼ੁਰਗਾਂ ਨੇ ਜਿਹਦਾ ਸਿਰ ਤੇ ਦੁਪੱਟਾ ਲੈਣਾ ਆ, ਉਹਦੇ ਵਾਸਤੇ ਬਹੁਤ ਵਧੀਆ ਦੁਪੱਟਾ ਸੂਟ ਰਹਿਣਾ ਵਾਲਾ।
ਚਾਹੇ ਤੁਸੀਂ ਫੈਂਟਾ ਕਲਰ ਕਹਿੰਦੇ ਅੱਜ ਕੱਲ੍ਹ ਬਹੁਤ ਚੱਲਦਾ, ਔਰੰਜ ਕਲਰ, ਔਰੰਜ ਦੇ ਉੱਤੇ ਗੋਲਡਨ ਵਰਕ, ਗਲੇ ਤੇ ਬਹੁਤ ਸੋਹਣਾ ਕੰਮ। ਆਹ ਫਰੰਟ ਦੇਖੋ, ਆਹ ਦੇਖੋ ਘੇਰਾ, ਇੱਥੇ ਮੋਰ ਬੈਠੇ ਹੋਏ ਆ, ਬਾਜੂ ਤੇ ਵੀ ਕੰਮ ਆ, ਦੁਪੱਟੇ ਤੇ ਵੀ ਲੈਸ ਲੱਗੀ ਹੋਈ ਆ।
ਬਾਜੂ ਤੇ
ਇਹ ਬਾਜ਼ਾਰ ਦੇ ਵਿੱਚ ਭਾਵੇਂ ਕੋਈ ਪੈਂਤੀ ਸੌ ਦਵੇ, ਚਾਹੇ ਕੋਈ ਪੰਤਾਲੀ ਸੌ, ਚਾਹੇ ਚਾਰ ਹਜ਼ਾਰ, ਅਸੀਂ ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ ਚੀਜ਼ਾਂ ਦੇ ਦਿਆਂਗੇ। ਆਹ ਦੇਖੋ ਤੁਸੀਂ, ਬਹੁਤ ਸੋਹਣਾ, ਅੱਜ ਕੱਲ੍ਹ ਕੁੜੀਆਂ ਪਸੰਦ ਕਰ ਰਹੀਆਂ ਇਦਾਂ ਦੇ ਸੂਟ। ਅਸੀਂ ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਦੇ ਆ, ਜਿਹੜੇ ਡਿਜ਼ਾਈਨ, ਜਿਹੜੀਆਂ ਵੈਰਾਈਟੀਆਂ ਅਸੀਂ ਤੁਹਾਨੂੰ ਦੇ ਦੇਣੀਆਂ, ਇਹ ਆਮ ਦੁਕਾਨਾਂ ਤੋਂ ਬਾਜ਼ਾਰਾਂ 'ਚ ਤੁਹਾਨੂੰ ਮਿਲਣੀਆਂ ਨਹੀਂ ਹੈਗੀਆਂ।
ਪਿਓਰ ਕਰੇਪ ਦਾ ਸੂਟ ਹੈ ਵੀਰ ਜੀ, ਸਾਰਾ ਬ੍ਰਾਈਡਲ ਸੂਟ ਹੈਗਾ, ਹੈਂਡ ਵਰਕ ਵਿੱਚ ਸੂਟ ਹੈ, ਸਾਰਾ ਨਾਲ ਥ੍ਰੈਡ ਵਰਕ ਹੋਇਆ। ਦੁਪੱਟਾ ਦੇਖੋ, ਬ੍ਰਾਈਡਲ ਸੂਟ ਬਣਿਆ, ਪੱਲੂ ਦੇਖੋ ਕਿੰਨਾ ਹੈਵੀ ਬਣਿਆ ਹੋਇਆ। ਇਹ ਸਾਰੇ ਸੂਟ ਜਿੰਨੇ ਵੀ ਤੁਸੀਂ ਸੂਟ ਦੇਖਦੇ ਪਏ, ਸਾਰੇ ਹੀ ਨਵਰਾਤਰਿਆਂ ਵਿੱਚ ਤੁਹਾਨੂੰ ਦੋ ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਸੇਲ ਲੱਗੀ ਹੋਈ ਹੈ, ਤੁਹਾਨੂੰ ਲੈਸ ਵਿੱਚ ਵੀ ਮਿਲਣਗੇ। ਇਹ ਵੀਰ ਜੀ ਦੇਖੋ, ਫੁੱਲ ਫੁੱਲ ਸੂਟ ਹੈਗਾ ਪਿਓਰ ਦਾ। ਇਹ ਜਿਹੜੀ ਹੈ ਪਿਓਰ ਸ਼ਿਮਰ ਦੇ ਵਿੱਚ ਹੈ, ਸਾਰਾ ਤਿੱਲਾ ਵਰਕ ਹੋਇਆ, ਨਲਕੀ ਵਰਕ ਹੋਇਆ ਸਾਰਾ। ਦੇਖੋ ਵੀਰ ਜੀ, ਦੁਪੱਟਾ ਵੀ ਚਿਨੌਨ ਦਾ ਹੈ, ਪੱਲੂ ਵਰਕ ਹੈਵੀ ਲੁੱਕ ਵਿੱਚ ਹੈਗਾ ਵਾ। ਇਹ ਸੂਟ ਵੀ ਤੁਹਾਨੂੰ ਬਾਜ਼ਾਰ ਵਿੱਚ ਪੱਚੀ ਸੌ ਦਾ ਮਿਲਣਾ, ਸਾਡੇ ਕੋਲ ਮਿਲਣਾ ਸਿਰਫ ਬਾਰਾਂ ਸੌ ਪਚੱਤਰ ਰੁਪਏ ਦਾ। ਇਹ ਨੈਚੁਰਲ ਕਰੇਪ ਦਾ ਵੀਰ ਜੀ, ਦੇਖੋ ਆਹ ਸਾਰਾ ਤਿੱਲਾ ਵਰਕ ਹੈ, ਥ੍ਰੈਡ ਵਰਕ ਆ, ਸਾਰਾ ਹੈਵੀ। ਇਹ ਤਾਂ ਮੈਂ ਰੇਟ ਵੀਰ ਜੀ ਇਸ ਤਰ੍ਹਾਂ ਤੇ ਦੱਸਦਾ ਪਿਆ ਵਾਂ, ਤੁਸੀਂ ਮਾਰਕੀਟ ਪਤਾ ਵੀ ਕਰ ਸਕਦੇ ਹੋ ਕਿ ਇਹ ਤਿੱਲੇ ਵਰਕ ਵਾਲੇ, ਥ੍ਰੈਡ ਵਰਕ ਵਾਲੇ ਸੂਟ ਕਿੰਨੇ ਦੇ ਮਿਲਦੇ ਨੇ। ਸਾਡੇ ਕੋਲ ਸਾਰਾ ਹੀ ਇਸ ਟਾਈਮ ਜਿਹੜੇ ਤੁਹਾਨੂੰ ਨੈਚੁਰਲ ਕਰੇਪ ਮਿਲਦੀ ਪਈ ਹੈ, ਨੈਚੁਰਲ ਕਰੇਪ ਡੀ ਕਰੇਪ ਨਹੀਂ, ਇਹ ਪਿਓਰ ਨੈਚੁਰਲ ਕਰੇਪ ਹੈ ਜਿਹੜੀ ਜੀ ਅੱਸੀ ਗ੍ਰਾਮ ਦੀ ਹੁੰਦੀ ਹੈ। ਇਹ ਤੁਹਾਨੂੰ ਮਿਲਣਾ ਹੈ ਬਾਰਾਂ ਸੌ ਪਚੱਤਰ ਰੁਪਏ ਦਾ।
ਸਲੋ ਵੀ ਇੱਧਰ ਵੀ ਆ ਜਾਓ, ਕਿਤੇ ਇਹ ਨਾ ਸੋਚੀ ਆਇਓ ਸਾਡੇ ਕੋਲ ਪੰਜ ਸੌ, ਸੱਤ ਸੌ, ਹਜ਼ਾਰ ਵਾਲੀ ਆ। ਆਹ ਦੇਖੋ ਜੀ, ਜਿਹੜੇ ਰਾਇਲ ਘਰਾਂ ਦੀਆਂ ਬੀਬੀਆਂ, ਤੁਹਾਡੇ ਲਈ ਵੀ ਚੀਜ਼ਾਂ ਆ ਗਈਆਂ। ਬਾਜ਼ਾਰ 'ਚ ਜਾ ਕੇ ਕਰੋ, ਛੇ ਹਜ਼ਾਰ ਪੈਂਹਠ ਸੌ ਰੁਪਏ ਤੋਂ ਘੱਟ ਸੂਟ ਨਹੀਂ ਕਿਸੇ ਨੇ ਦੇਣਾ। ਅਸੀਂ ਤੁਹਾਨੂੰ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ 'ਚ ਇਦਾਂ ਦੀ ਚੀਜ਼ਾਂ ਦੇ ਦੇਣੀਆਂ। ਜੇ ਆਪਾਂ ਬਲੈਕ ਸੂਟ ਲੈਣਾ, ਜਿਹੜੇ ਸ਼ੌਕੀਨ ਹੈਗੇ ਆ, ਆਹ ਦੇਖੋ ਸਾਰਾ ਹੀ ਸੂਟ ਕਿੱਦਾਂ ਜਚਿਆ ਪਿਆ, ਪੂਰਾ ਗੋਲਡਨ ਵਰਕ ਕੀਤਾ ਆ, ਘੇਰੇ ਵੀ ਹੈਵੀ, ਫਰੰਟ ਦੇਖੋ, ਗਲੇ ਤੇ ਦੇਖੋ, ਆਹ ਦੇਖੋ ਦੁਪੱਟੇ ਦੇ ਕਿੰਨਾ ਸੋਹਣਾ ਕੰਮ ਆ, ਹਲਕੀ ਹਲਕੀ ਇਹਦੇ ਵਿੱਚ ਵੀ ਕਢਾਈ ਕੱਢੀ ਹੋਈ ਆ। ਰੇਟ ਕਿੰਨਾ ਬਾਜ਼ਾਰ 'ਚ? ਇਹ ਪੈਂਹਠ ਸੌ, ਸੱਤ ਹਜ਼ਾਰ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਤਿੰਨ ਤਿੰਨ ਹਜ਼ਾਰ 'ਚ, ਬੱਤੀ ਬੱਤੀ ਸੌ, ਪੈਂਤੀ ਪੈਂਤੀ ਸੌ ਦੇ ਵਿੱਚ ਚੀਜ਼ਾਂ ਦਵਾਂਗੇ। ਆਹ ਦੇਖੋ, ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ ਆਉਣਾ, ਚਾਹੇ ਤੁਸੀਂ ਪਿੰਡਾਂ ਤੋਂ, ਚਾਹੇ ਸ਼ਹਿਰਾਂ ਤੋਂ, ਚੀਜ਼ਾਂ ਦੇਖੋ। ਜਿੱਦਾਂ ਦੇ ਸੂਟ ਤੁਸੀਂ ਲੱਭਦੇ ਹੁੰਦੇ ਆ, ਇਹਨਾਂ ਸੂਟਾਂ 'ਚ ਤੁਹਾਡੀ ਲੁੱਟ ਹੁੰਦੀ ਆ। ਬਾਰ-ਬਾਰ ਕਹਿ ਰਹੇ ਆ, ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ 'ਚ ਬਹੁਤ ਵੱਡੇ ਫਾਇਦੇ ਹੋ ਰਹੇ ਆ। ਇੱਕ ਲੱਖ ਵਾਲਾ ਕੱਪੜਾ ਇੱਥੇ ਤੀਹ ਪੈਂਤੀ ਹਜ਼ਾਰ 'ਚ ਦੇਣਾ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਆ ਵੀ ਬਾਈ ਜੀ ਕਮਾਲ ਕੀਤੀ ਪਈ ਆ।
ਦੇਖੋ ਵੀਰ ਜੀ, ਇਹ ਪਿਓਰ ਚਿਨੌਨ ਸ਼ਿਫੋਨ ਦਾ ਦੁਪੱਟਾ ਲੱਗਾ ਹੋਇਆ ਵਾ, ਪਿਓਰ ਕਰੇਪ ਦਾ ਸੂਟ ਹੈਗਾ ਵਾ। ਜੇ ਤੁਸੀਂ ਇਹ ਨਾ ਸੋਚੋਗੇ ਇਹ ਤੁਹਾਨੂੰ ਰਾਇਲ ਬਲੂ ਸ਼ੇਡ 'ਚ ਹੀ ਮਿਲੇਗਾ। ਜੇ ਤੁਸੀਂ ਚਾਹੁੰਦੇ ਹੋ ਇਹਦੇ ਵਿੱਚ ਕਲਰ ਹੋਰ ਤੇ ਅਸੀਂ ਉਹ ਤਿਆਰ ਵੀ ਕਰਾ ਸਕਦੇ ਹਾਂ। ਲਾਲ, ਪੀਲਾ, ਨੀਲਾ, ਹਰਾ, ਹਰ ਤਰ੍ਹਾਂ ਦੇ ਸੂਟ ਵਿੱਚ ਆਪਾਂ ਇਹੋ ਹੀ ਵਰਕ ਕਰਵਾ ਸਕਦੇ ਹਾਂ, ਕਿਉਂਕਿ ਸਾਡੀ ਮੈਨੂਫੈਕਚਰਿੰਗ ਆਪਣੀ ਹੈਗੀ ਹੈ। ਆਹ ਦੇਖੋ ਵੀਰ ਜੀ, ਇਹ ਵੀ ਯੈਲੋ ਕਲਰ ਦਾ ਸੂਟ ਆ, ਸਾਰਾ ਸੀਕੁਐਂਸੀ ਵਰਕ ਹੈਗਾ ਵਾ। ਜਿਹੜਾ ਦੁਪੱਟਾ ਵੀ ਦੇਖੋ ਸਾਰਾ ਬ- ਪੱਟੀ ਵਾਲਾ ਬਣਿਆ ਹੋਇਆ, ਸਾਰਾ ਹੀ ਹੈਂਡ ਵਰਕ ਹੈ। ਸਭ ਤੋਂ ਵੱਡੀ ਗੱਲ ਹੈ, ਜਿੰਨੇ ਸੂਟ ਤੁਹਾਨੂੰ ਆਪਾਂ ਹੈਂਡ ਵਰਕ ਵਿਖਾਉਂਦੇ ਹਾਂ, ਸਾਰੇ ਵਾਸ਼ੇਬਲ ਹੈਗੇ ਆ। ਇਹ ਤੁਸੀਂ ਘਰ ਵੀ ਧੋ ਸਕਦੇ ਹੋ, ਈਜੀ 'ਚ ਵੀ ਧੋ ਸਕਦੇ, ਜ਼ਰੂਰੀ ਤੁਹਾਨੂੰ ਡਰਾਈ ਕਲੀਨ ਕਰਾਉਣ ਦੀ ਜ਼ਰੂਰਤ ਨਹੀਂ ਪੜੇਗੀ।
ਸੋ ਦੇਖੋ ਜੀ, ਭੈਣਾਂ ਦੇ ਨਾਲ ਨਾਲ ਭਰਾਵਾਂ ਦੇ ਫਾਇਦੇ ਕਰਨੇ ਆ। ਜਿਹੜੇ ਕੋਟ ਪੈਂਟ ਟੂ ਪੀਸ ਤੁਸੀਂ ਬਾਜ਼ਾਰਾਂ 'ਚ ਜਾ ਕੇ ਬਾਰਾਂ ਬਾਰਾਂ ਹਜ਼ਾਰ, ਦਸ ਦਸ ਹਜ਼ਾਰ ਰੁਪਏ 'ਚ ਲੈਂਦੇ ਹੋ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ ਸਿਲਾਈ ਕਰਕੇ। ਦਰਜੀ ਕੋ ਪਤਾ ਕਰੋ, ਚਾਰ ਚਾਰ ਹਜ਼ਾਰ, ਪੰਤਾਲੀ ਸੌ ਰੁਪਈਆ ਕੱਲੀ ਸਿਲਾਈ ਲੈਂਦੇ ਆ। ਅਸੀਂ ਉਨੱਤੀ ਸੌ ਪਚਾਨਵੇਂ ਟੂ ਪੀਸ ਕੋਟ ਪੈਂਟ ਦਵਾਂਗੇ। ਜਿਹੜਾ ਬਾਜ਼ਾਰ 'ਚ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਮਿਲਦਾ, ਅਸੀਂ ਤੁਹਾਨੂੰ ਸਿਰਫ ਸੈਂਤੀ ਸੌ ਸੱਠ 'ਚ ਦਵਾਂਗੇ ਸਿਲਾਈ ਕਰਕੇ। ਮਤਲਬ ਕੁੜੀਆਂ ਦੇ ਨਾਲ ਨਾਲ ਮੁੰਡਿਆਂ ਦੇ ਫਾਇਦੇ ਵੀ ਕਰ ਰਹੇ ਆ। ਆਹ ਦੇਖੋ ਦਾ ਸ਼ਾਹੀ ਸਟਾਈਲ ਯਾਰ, ਪਾਇਆ ਹੋਵੇ ਇਦਾਂ ਦਾ ਕੋਟ ਪੈਂਟ, ਪਤਾ ਲੱਗਦਾ ਵੀ ਚੰਗੇ ਕਿਸੇ ਤਕੜੇ ਲੀਡਰ ਦਾ ਮੁੰਡਾ ਆ ਗਿਆ ਜਾਂ ਕਿਤੇ ਚੰਗੇ ਤਕੜੇ ਇੰਡਸਟਰੀਅਲ ਜਾਂ ਡਾਕਟਰ ਦਾ ਮੁੰਡਾ ਆ ਗਿਆ। ਮਤਲਬ ਤੁਹਾਡਾ ਰੋਹਬ ਹੀ ਪੂਰਾ ਪੈ ਜਾਊ, ਤੁਹਾਡੀ ਲੁੱਕ ਹੀ ਬਦਲ ਜੂ। ਇਦਾਂ ਦੇ ਲਗਜ਼ਰੀ ਕੋਟ ਪੈਂਟ ਜਿੱਦਾਂ ਦੇ ਮਰਜ਼ੀ ਬਣਾ ਲਓ, ਸ਼ਹਿਰੀ ਕੋਟ ਪੈਂਟ ਬਣਾ ਲਓ, ਪਿੰਡਾਂ ਵਾਲੇ ਬਣਾ ਲਓ, ਐਨ ਆਰ ਆਈ, ਮੈਂ ਕਿਹਾ ਟੌਰ ਕੱਢਾਂਗੇ। ਆਹ ਦੇਖੋ ਸ਼ੇਰਵਾਨੀ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਹਜ਼ਾਰ, ਜੋ ਮੂੰਹ ਚ ਉਹਨਾਂ ਦੁਕਾਨ ਦਾ ਰੇਟ ਮੰਗਦੇ ਆ। ਸਾਡੇ ਕੋਲ ਆ ਜਾਓ, ਸਿਰਫ ਪੈਂਹਠ ਸੌ ਰੁਪਏ ਤੋਂ ਤੁਹਾਨੂੰ ਅਸੀਂ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਦੇ ਦੇਣੀ ਆ। ਜੇ ਆਪਾਂ ਸੂਟਾਂ ਦੀ ਗੱਲ ਕਰੀਏ ਬਾਈ ਜੀ, ਆ ਵੀ ਦਿਖਾਓ ਚੀਜ਼ਾਂ।
ਆਹ ਦੇਖੋ ਵੀਰ ਜੀ, ਮਹਿੰਦੀ ਕਲਰ ਦਾ ਸੂਟ ਹੈ। ਜਿੱਦਾਂ ਕੋਈ ਐਨ ਆਰ I customer ਕਹਿੰਦਾ ਕਿ ਮੈਨੂੰ ਬ੍ਰਾਈਟ ਸ਼ੇਡਾਂ ਚਾਹੀਦੀਆਂ, ਦੇਖੋ ਐਸਾ ਬ੍ਰਾਈਟ ਸ਼ੇਡ ਹੈ ਸਰ ਜੀ। ਮਹਿੰਦੀ ਕਲਰ ਦਾ ਸੂਟ ਹੈ, ਸਾਰਾ ਬੁਟੀਕ ਸਟਾਈਲ ਦੇ ਵਿੱਚ ਹੈ। ਤੁਹਾਨੂੰ ਮਹਿੰਗੀਆਂ ਮਹਿੰਗੀਆਂ ਬੁਟੀਕਾਂ ਤੇ ਜਾਣ ਦੀ ਕੋਈ ਜ਼ਰੂਰਤ ਨਹੀਂ। Matu Shree Dastar, ਬੁੱਟੋ ਰੋਡ, Qadian ਵਿੱਚ ਆਓ, ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਏਗੀ। ਕਿਉਂਕਿ ਇੱਥੇ ਆਪਣੀ ਮੈਨੂਫੈਕਚਰਿੰਗ, ਆਪਣਾ ਹੀ ਕੰਮ ਸਾਰਾ ਤਿਆਰ ਕੀਤਾ ਜਾਂਦਾ ਹੈ।
ਆਹ ਦੇਖੋ ਜੀ ਰੋਬ ਦੇਖੋ ਰੋਬ, ਉਹ ਸੂਟ ਦਾ ਰੋਬ ਦੇਖ ਲਓ ਕਿੰਨਾ ਜ਼ਿਆਦਾ। ਘੇਰੇ ਫਰੰਟ ਬਾਹਾਂ ਦਾ ਹੈਗੀਆਂ, ਦੁਪੱਟੇ ਦੇਖੋ, ਡਿਜ਼ਾਈਨਿੰਗ ਦੇਖੋ, ਰੰਗ ਦੇਖੋ। ਮਹਾਰਾਜ ਕੁੜੀ ਦਾ ਵਿਆਹ ਹੋਵੇ ਤੇ ਬਰੀ ਦੇ ਆ ਇਦਾਂ ਦੇ ਗਿਆਰਾਂ ਜਾਂ ਇੱਕੀ ਸੂਟ ਲੈ ਜਾਓ, ਮਗਰ ਮਗਰ ਫਿਰਨਗੇ ਰਿਸ਼ਤੇਦਾਰ ਵੀ ਧੀਏ ਸੂਟ ਲਿਆਏ ਕਿੱਥੋਂ ਆ। ਲੋਕੀ ਕਹਿੰਦੇ ਹੁੰਦੇ ਆ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਧੀਆਂ ਦੇ ਲਈ ਆਪਣੀਆਂ ਬੱਚਿਆਂ ਨੂੰ ਇਦਾਂ ਦੇ ਸੂਟ ਲੈ ਕੇ ਦਿਓ ਜਿਹੜੇ ਦੂਜੇ ਦਿਨ ਸਹੁਰਿਆਂ ਦੇ ਘਰਾਂ 'ਚ ਜਾਣ, ਰਿਸ਼ਤੇਦਾਰਾਂ ਨੂੰ ਮਿਲਣ ਜਾਣ, ਕਿਤੇ ਡਿਨਰ ਕਰਨ ਜਾਣ ਤੇ ਉਹਨਾਂ ਨੂੰ ਪਤਾ ਲੱਗੇ ਵੀ ਧੀ ਰਾਣੀ ਵਾਕਈ ਕਿਸੇ ਤਗੜੇ ਘਰੋਂ ਆਈ ਆ। ਸੋ ਸਾਡੇ ਕੋਲ ਚੜ੍ਹਦੇ ਤੋਂ ਚੜ੍ਹਦੇ ਸੂਟ ਮਿਲਣੇ ਆ, ਇੱਕ ਤੋਂ ਇੱਕ ਮਿਲਣਾ, ਚਾਹੇ ਤੁਸੀਂ ਜਾਗੋ ਦੇ ਪਾਉਣਾ, ਹਲਦੀ ਦੇ ਪਾਉਣਾ, ਵਿਆਹ ਵਾਲੇ ਦਿਨ ਪਾਉਣਾ, ਸਾਰਿਆਂ ਦੇ ਫਾਇਦੇ। ਰੈੱਡ ਸੂਟ ਦੇ ਵਿੱਚ ਦੇਖੋ ਡਿਮਾਂਡ ਹੁੰਦੀ ਵੀ ਰੈੱਡ ਸੂਟ ਮਿਲੇ। ਜਦੋਂ ਤੁਸੀਂ ਕਿਸੇ ਵੱਡੇ ਸ਼ੋਰੂਮ 'ਚ ਜਾਂਦੇ ਹੋ, ਰੈੱਡ ਸੂਟ ਦੀ ਗੱਲ ਕਰਦੇ ਹੋ ਤਾਂ ਰੈੱਡ ਸੂਟ ਦਾ ਜਦੋਂ ਰੇਟ ਹੀ ਪਤਾ ਕਰਨ ਜਾਂਦੇ ਹੋ ਨਾ, ਤੇ ਬਾਜ਼ਾਰ ਵਾਲੇ ਦੁਕਾਨਾਂ ਵਾਲੇ ਕਹਿੰਦੇ ਵੀ ਦਸ ਹਜ਼ਾਰ ਰੁਪਏ ਦਾ ਸੂਟ ਆ, ਆਹ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ, ਪਰ ਸਾਡੇ ਕੋਲ ਤਾਂ ਦਸ ਹਜ਼ਾਰ ਦੇ ਅਸੀਂ ਦੋ ਦੇ ਦੇਣੇ ਆ, ਮਤਲਬ ਪੰਜ ਪੰਜ ਹਜ਼ਾਰ ਦੇ ਵਿੱਚ ਇਦਾਂ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਦੂਜੀ ਗੱਲ ਇਹ ਵੀ ਸੁਣ ਲਓ, ਜੋ ਚੀਜ਼ਾਂ ਅਸੀਂ ਦਿਖਾ ਰਹੇ ਆ ਇਹ ਫਾਇਦੇ ਹੋਣੇ ਆ ਤਿੰਨ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ, ਸੱਤ ਦਿਨਾਂ ਦੇ ਵਿੱਚ ਵਿੱਚ ਆ ਜਾਓ, ਵੱਡੇ ਫਾਇਦੇ ਕਰਨੇ ਆ। ਵੈਸੇ ਵੀ ਮਾਝੇ ਦੇ ਵਿੱਚ ਇੱਕ ਬੜੀ ਗੱਲ ਮਸ਼ਹੂਰ ਆ, ਕਹਿੰਦੇ ਮਾਝੇ ਵਾਲੇ ਬਾਊ ਪੈਸੇ ਪੂਏ ਖਰਚਣ ਤੋਂ ਨਹੀਂ ਡਰਦੇ, ਕਹਿੰਦੇ ਸਾਡੀਆਂ ਬੀਬੀਆਂ ਦੀ ਟੌਰ ਕੱਢ ਦਿਓ। ਚੀਜ਼ਾਂ ਕਹਿੰਦੇ ਤੁਹਾਨੂੰ ਆਮ ਮਿਲਦੀਆਂ ਨਹੀਂ, ਤੁਹਾਨੂੰ ਚੰਡੀਗੜ੍ਹ, ਮੋਹਾਲੀ, ਜਲੰਧਰ, ਲੁਧਿਆਣੇ ਜਾਣਾ ਪੈਂਦਾ ਸੀ, ਹੁਣ ਇਹ ਵੀ ਤੁਹਾਡਾ ਰੋਣਾ ਧੋਣਾ ਧੋਤਾ ਸੀ। ਆ ਜਾਓ ਤੁਹਾਡੇ ਆਪਣੇ ਸ਼ਹਿਰ Qadian ਦੇ ਵਿੱਚ, ਬੁੱਟਰ ਰੋਡ Qadian, Matu Shree Dastar ਤੇ ਆ ਗਈਆਂ। ਸੋਨੇ ਵਰਗੇ ਸੂਟ ਆ ਗਏ ਆ, ਹੀਰੇ ਵਰਗੇ ਸੂਟ ਆ ਗਏ ਆ, ਚਮ ਚਮ ਕਰਦੇ ਸੂਟ ਆ ਗਏ ਆ। ਬਸ ਵੇਟ ਕਰਦੇ ਆ, ਛੇਤੀ ਛੇਤੀ ਪਹੁੰਚੋ, ਲੱਖਾਂ ਰੁਪਈਆਂ ਦੇ ਫਾਇਦੇ ਕਰਨੇ ਆ। ਜਿਹੜੇ ਇਦਾਂ ਦੇ ਹੈਵੀ ਹੈਵੀ ਸੂਟ ਤੁਸੀਂ ਬਾਜ਼ਾਰ 'ਚ ਆ ਕੇ ਦੋ ਦੋ ਲੱਖ ਰੁਪਏ ਦੀ ਬਰੀ ਬਣਾਉਂਦੇ ਹੋ, ਅਸੀਂ ਤੁਹਾਨੂੰ ਅੱਸੀ ਹਜ਼ਾਰ ਰੁਪਏ ਦੇ ਵਿੱਚ ਦੋ ਲੱਖ ਵਾਲਾ ਕੱਪੜਾ ਦੇ ਕੇ ਭੇਜ ਦੇਣਾ ਆ।
ਆਹ ਦੇਖੋ ਵੀਰ ਜੀ, ਤੁਸੀਂ ਬਾਜ਼ਾਰ ਜਾਂਦੇ ਹੋ, ਸੁਨਿਆਰਾ ਕੋਲ ਜਾਂਦੇ ਹੋ, ਹੀਰੇ ਵਾਲੇ ਜਵਾਹਰਾਤ ਦੀਆਂ ਚੀਜ਼ਾਂ ਬਣਾਉਂਦੇ ਹੋ, ਇਹਦੇ ਉੱਤੇ ਇਦਾਂ ਲੱਗਿਆ ਜਿੱਦਾਂ ਵਰਕ ਸਾਰਾ ਆਇਆ, ਹੀਰੇ ਉੱਤੇ ਲੱਗੇ ਹੋਏ ਚਮਚਮ ਕਰਦੇ ਪਏ ਨੇ। ਪਰਪਲ ਕਲਰ ਦਾ ਸੂਟ ਆ, ਦੁਪੱਟਾ ਕਿੰਨਾ ਹੈਵੀ ਹੈ। ਇਹਦਾ ਟੈਗ ਦੇਖੋ ਵੀਰ ਜੀ, ਇਹ ਸੂਟ ਦਾ ਰੇਟ ਹੈਗਾ ਵਾ ਪੰਦਰਾਂ ਹਜ਼ਾਰ ਰੁਪਈਆ, ਜਿਹੜਾ ਜੀ ਸਾਡੀ ਦੁਕਾਨ ਤੇ ਤੁਹਾਨੂੰ ਮਿਲੇਗਾ ਸਿਰਫ ਸੱਤ ਹਜ਼ਾਰ ਰੁਪਏ ਦਾ। ਕੋਪਰ ਕਲਰ ਦਾ ਸੂਟ ਸਰ ਜੀ, ਦੂਰੋਂ ਦੂਰੋਂ ਕਸਟਮਰ ਕਹਿੰਦਾ ਕਿ ਸਾਨੂੰ ਤਾਂਬੇ ਰੰਗ ਦਾ ਕੋਪਰ ਕਲਰ ਦਾ ਸੂਟ ਚਾਹੀਦਾ, ਕਿਤੋਂ ਮਿਲਦਾ ਨਹੀਂ।
ਜੀ।
ਤੁਸੀਂ Matu Shree Dastar ਤੇ ਵੀਰ ਜੀ ਜਾਓ, ਤੁਹਾਨੂੰ ਕੋਪਰ, ਮੈਰੂਨ, ਬਲੈਕ ਹਰ ਤਰ੍ਹਾਂ ਦੇ ਸੂਟ ਅਵੇਲੇਬਲ ਮਿਲਣਗੇ।
ਮਤਲਬ ਜੋ ਤੁਸੀਂ ਮੂੰਹੋਂ ਕੱਢੋਗੇ ਨਾ, ਉਹੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਹੁਣ ਟਾਈਮ ਖਰਾਬ ਨਾ ਕਰੋ, ਹੋਰ ਪਾਸੇ ਜਾਓ ਨਾ, ਛੇਤੀ ਛੇਤੀ ਆ ਜਾਓ Matu Shree Dastar, Buttar road Qadian. Challenge ਦੇ ਨਾਲ ਕਹਿਣਾ, ਇੱਕ ਲੱਖ ਵਾਲਾ ਕੱਪੜਾ ਤੀਹ ਪੈਂਤੀ ਹਜ਼ਾਰ ਚ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਚ ਦੇ ਕੇ ਭੇਜਾਂਗੇ।
ਵੈਰਾਈਟੀਆਂ ਬਹੁਤ ਸੋਹਣੀਆਂ, ਛੇਤੀ ਛੇਤੀ ਆ ਜਾਓ, ਇੱਕ ਵਾਰੀ ਸਾਡੇ ਕਹੇ ਤੇ ਆ ਜਾਓ। ਤੁਹਾਡੇ ਮਨ 'ਚ ਵਹਿਮ ਹੁੰਦਾ, ਪੰਜ ਸਾਲ ਤੋਂ ਭਾਈ ਉਹ ਦੁਕਾਨ ਤੇ ਜਾਂਦੇ ਆ, ਦਸ ਸਾਲ ਤੋਂ ਜਾਂਦੇ ਆ, ਸਾਡੀ ਦਾਦੀ ਵੀ ਜਾਂਦੀ ਸੀ, ਸਾਡੀ ਮਾਂ ਵੀ ਜਾਂਦੀ ਸੀ। ਇੱਕ ਵਾਰੀ ਮੇਰੇ ਕਹੇ ਤੇ ਆ ਜਾਓ Matu Shree Dastar Qadian. ਮੈਂ ਕਿਹਾ ਸਾਰੇ ਪਾਸੇ ਜਾਣੇ ਭੁੱਲ ਜਾਓਗੇ, ਲੱਖਾਂ ਰੁਪਈਏ ਮੈਂ ਤੁਹਾਡੇ ਬਚਾ ਦੇਣੇ ਆ, ਫਾਇਦਾ ਤੁਹਾਡਾ ਹੋਣਾ, ਟੌਰ ਤੁਹਾਡੀ ਨਿਕਲਣੀ ਆ। ਕੋਈ ਜਾਣਕਾਰੀ ਲੈਣੀ ਹੈ, ਨੰਬਰ ਸਕਰੀਨ ਤੇ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.